ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਅੱਜ ਮਲੋਟ ਇੱਕ ਪਰਿਵਾਰ ਦੇ ਘਰੇ ਪਹੁੰਚਿਆ ਗਾ, ਜੋ ਸਰਦਾਰ ਜੀ ਗੁਰਦੀਪ ਸਿੰਘ ਪਾਟਲ, ਉਹਨਾਂ ਦੀਆਂ ਦੋ ਪੋਤੀਆਂ ਜੋ ਕਿ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਹਨ ਤੇ ਸਦਾ ਖੁਸ਼ ਰਹਿੰਦੀਆਂ ਹਨ। ਬਾਬਾ ਨਾਨਕ ਜੀ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖੇ। ਇਹਨਾਂ ਨੇ ਇੱਕ ਰੰਗੋਲੀ ਤਿਆਰ ਕੀਤੀ ਹੈ, ਜੋ ਰੰਗੋਲੀ ਦੇ ਵਿੱਚ ਇੱਕ ਮੋਰ ਤਿਆਰ ਕੀਤਾ ਹੈਗਾ, ਬਹੁਤ ਸੋਹਣਾ। ਅੱਜ ਦੀਵਾਲੀ ਦੇ ਸਭ ਮੌਕੇ ਤੇ ਇਹਨਾਂ ਨੇ ਜੋ ਰੰਗੋਲੀ ਤਿਆਰ ਕੀਤੀ ਹੈ, ਬਾਬਾ ਨਾਨਕ ਜੀ ਇਹਨਾਂ ਦੇ ਪਰਿਵਾਰ ਤੇ ਸਰ ਤੇ ਮਿਹਰ ਭਰਿਆ ਹੱਥ ਰੱਖੇ ਜੀ, ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।